ਹਾਂ, ਇੱਕ ਦੋ ਸ਼ੇਰ, ਇੱਕ।
ਵੇ ਯਾਰਾ, ਪੇਪਰਾਂ ਤੋਂ ਬਾਅਦ ਕੀ ਕਰੇਂਗਾ? ਕਿਹੜੇ ਕਾਲਜ ਦੇ ਵਿੱਚ ਤੂੰ ਪੜ੍ਹੇਂਗਾ?
ਇੱਕੋ ਮਿੰਟ, ਇੱਕੋ ਮਿੰਟ, ਇੱਕੋ ਮਿੰਟ, ਇੱਕੋ ਮਿੰਟ। ਨੀ ਲਾਲੀ ਹੁਸਨ ਦੀ ਹੋਵੇ ਨਾ ਮੁਖੜੇ ਤੇ, ਸਾਹਮਣੇ ਕੇ, ਲਾਲੀ ਹੁਸਨ ਦੀ ਹੋਵੇ ਨਾ ਮੁਖੜੇ ਤੇ, ਨੀ ਲਾਲੀ ਰੰਗ ਕੇ ਕੀਤੀ ਤਾਂ ਕੀ ਕੀਤੀ? ਸਾਹਿਬ ਜੀ, ਸਾਹਿਬ ਜੀ, ਤੁਸੀਂ ਨਾਲ ਕਰਦੇ ਨਹੀਂ। ਓ ਲਾਲੀ ਹੁਸਨ ਦੀ ਹੋਵੇ ਨਾ ਮੁਖੜੇ ਤੇ, ਨੀ ਲਾਲੀ ਰੰਗ ਕੇ ਕੀਤੀ ਤਾਂ ਕੀ ਕੀਤੀ? ਓ ਕਰਨਾ ਭਾਮ ਵਿੱਚ ਹਰ ਸਾਲ ਦੀ ਤਰ੍ਹਾਂ ਮੇਲਾ ਹੋਵੇ, ਓ ਖੁਸ਼ੀ ਲੰਘ ਕੇ ਕੀਤੀ ਤਾਂ ਕੀ ਕੀਤੀ? ਅਨਪੜ੍ਹਾ ਜੇ ਪੀਣ ਦਾ ਸ਼ੌਕ ਹੋਵੇ, ਅਨਪੜ੍ਹਾ ਨੀ ਕੁੜੀਏ, ਅਨਪੜ੍ਹਾ ਜੇ ਪੀਣ ਦਾ ਸ਼ੌਕ ਹੋਵੇ, ਇਹ ਦਾਰੂ ਮੰਗ ਕੇ ਪੀਤੀ ਤਾਂ ਕੀ ਪੀਤੀ? ਮੁਲਾਕਾਤ ਸੱਜਣ ਦੇ ਨਾਲ ਪਹਿਲੀ, ਨੀ ਉਹ ਵੀ ਸੰਗ ਕੇ ਕੀਤੀ ਤਾਂ ਕੀ ਕੀਤੀ? ਸਹੀ ਨਾ ਬਾਬਾ ਜੀ? ਉਹ ਮਿੰਨਤਾਂ ਨਾਲ ਚੱਲੇ ਦੁਕਾਨਦਾਰੀ, ਗੁੱਸਾ ਆਇਆ ਤੇ ਸਮਝੋ ਗਿਆ ਕੰਮੋਂ। ਜਿੰਨਾ ਚਿਰ ਸੰਤੋਸ਼ ਵਿੱਚ ਸਾਧੂਆਂ ਦੇ ਬਾਬਿਆਂ ਦੇ ਭੈੜਾ ਜੀ ਲਲਚਾਇਆ ਤੇ ਸਮਝੋ ਗਿਆ ਕੰਮੋਂ। ਹੁੰਦੀ ਡਰਾਈਵਰ ਦੇ ਹੱਥ ਜਾਨ ਸਵਾਰੀਆਂ ਦੀ, ਹੁੰਦੀ ਡਰਾਈਵਰ ਦੇ ਹੱਥ ਜਾਨ ਸਵਾਰੀਆਂ ਦੀ, ਪਿੱਛੇ ਸ਼ੀਸ਼ਾ ਟਿਕਾਇਆ ਤੇ ਸਮਝੋ ਗਿਆ ਕੰਮੋਂ। ਕਾਗਜ਼ ਭਿੱਜਿਆ ਕਦੇ ਨਹੀਂ ਕੰਮ ਆਉਂਦਾ, ਭਿੰਦਿਆਂ ਵਾਲੀ ਨਹਾਤਾ ਤੇ ਸਮਝੋ। ਸਹੀ ਹੈ ਨਾ? ਤਾੜੀ ਮਾਰਿਆ ਕਰੋ ਖਿੱਚ ਕੇ ਵੀ ਤੁਸੀਂ ਮੇਰੇ ਨਾਲ ਦੇ ਤੁਸੀਂ ਆ, ਮੇਰੀਆਂ ਸੱਜੀਆਂ ਬਾਹਾਂ ਤੁਸੀਂ ਜੇ, ਹੈ ਨਾ? ਇਹ ਕੁੜੀਆਂ ਦੀ ਗੱਲ ਕਰਨ ਲੱਗਾ ਜੀ। ਕੀ ਗੱਲ ਕਰਾਂ ਇਹਨਾਂ ਮੁਟਿਆਰਾਂ ਦੀ, ਕੀ ਗੱਲ ਕਰਾਂ ਇਹਨਾਂ ਕੁੜੀਆਂ ਦੀ, ਘਰ ਵੀ ਇਹੋ ਹਾਲ, ਗੱਲ ਗੱਲ ਤੇ ਰਹਿੰਦੀਆਂ ਲੜਦੀਆਂ ਨੇ। ਬਾਬਾ ਜੀ, ਕੀ ਗੱਲ ਕਰਾਂ ਇਹਨਾਂ ਮੁਟਿਆਰਾਂ ਦੀ, ਗੱਲ ਗੱਲ ਤੇ ਰਹਿੰਦੀਆਂ ਲੜਦੀਆਂ ਨੇ। ਉਹ ਛੱਡ ਕੇ ਭਾਮ ਦੇ ਨੇ ਸੋਹਣੇ ਸੋਹਣੇ ਮੁੰਡੇ, ਤੇ ਜਾ ਕੇ ਟੁੱਟੇ ਜਿਹੇ ਭਈਏ ਉੱਤੇ ਮਰਦੀਆਂ। ਸਹੀ ਹੈ ਨਾ? ਭਾਮ ਵਾਲਿਓ ਸੋਹਣੇ ਆ ਤੁਸੀਂ, ਹੈਂ? ਹੁਣ ਆ, ਆ ਜਾ ਬਾਣੇ, ਆ ਜਾ। ਰਾ, ਰਾ।
ਹੋਏ, ਹੋਏ, ਹੋਏ।
ਓ ਜਿੰਦਾ ਰਹਿ, ਕਿਆ ਬਾਤ ਹੈ।
ਯਾਰ ਪੇਪਰਾਂ ਤੋਂ ਬਾਅਦ ਕੀ ਕਰੇਂਗਾ?
ਵਿਹਲਾ।
ਕਿਹੜੇ ਕਾਲਜ ਦੇ ਵਿੱਚ ਤੂੰ ਪੜ੍ਹੇਂਗਾ?
ਕਿਤੇ ਨਹੀਂ। ਓਏ, ਓਏ, ਓਏ। ਬਾਬਾ।
ਯਾਰ ਪੇਪਰਾਂ ਤੋਂ ਬਾਅਦ ਕੀ ਕਰੇਂਗਾ?
ਵਿਹਲਾ।
ਕਿਹੜੇ ਕਾਲਜ ਦੇ ਵਿੱਚ ਤੂੰ ਪੜ੍ਹੇਂਗਾ? ਵੇ ਅਸੀਂ ਤਾਂ ਆਜ਼ਾਦ ਮਿੱਤਰਾ।
ਅੱਛਾ, ਭਾਮ ਲੱਗ ਜਾ।
ਲੱਗ ਜਾਣਾ ਮੈਂ।
ਭਾਮ, ਡਾਕਟਰ ਸਾਹਿਬ ਯਕੂਬ ਕੱਲੇ ਆ, ਉੱਥੇ ਨਰਸ ਦਾ ਕੰਮ ਕਰੇਂਗੀ, ਦਿਹਾੜੀ ਡਬਲ ਪਿਆ ਕਰੂ, ਨਾਲੇ ਰੋਟੀ ਪਾਣੀ ਵਿੱਚ ਬਥੇਰਾ ਚੱਲ ਜੂ।
ਅੱਛਾ।
ਡਾਕਟਰ ਯਕੂਬ ਨੂੰ ਕਹਿ ਦਿੰਦਾ ਮੈਂ।
ਠੀਕ ਆ ਜੀ।
ਆਹੋ।
ਫਰਮਾਇਸ਼ ਤੁਹਾਡੀ ਚੱਲਣੀ ਆ।
ਆਹੋ।
ਲੱਗ ਜਾਣਾ ਮੈਂ, ਲੱਗ ਜਾਣਾ ਮੈਂ, ਲੱਗ ਜਾਣਾ ਮੈਂ ਨਰਸ ਪਟਿਆਲੇ ਵੇ ਪੇਪਰਾਂ ਤੋਂ ਬਾਅਦ ਮਿੱਤਰਾ। ਲੱਗ ਜਾਣਾ ਮੈਂ ਨਰਸ ਪਟਿਆਲੇ ਪੇਪਰਾਂ ਤੋਂ ਬਾਅਦ ਮਿੱਤਰਾ।
ਹੁੰਦੀ ਜੱਟਾਂ ਦੇ, ਜੱਟਾਂ ਦੇ, ਹੁੰਦੀ ਜੱਟਾਂ ਦੇ, ਜੱਟਾਂ ਦੇ, ਹੁੰਦੀ ਜੱਟਾਂ ਦੇ, ਜੱਟਾਂ ਦੇ, ਹੁੰਦੀ ਜੱਟਾਂ ਦੇ, ਹੁੰਦੀ ਜੱਟਾਂ ਦੇ। ਉਹ ਡੀਸੀ ਲੱਗਣਾ ਅਸਾਂ ਨੇ ਕਿਹੜਾ ਪੜ੍ਹ ਕੇ, ਵੇਲੇ ਮੇਰੇ ਨਾਲ ਯਾਰਾਂ ਨੇ ਬੀਏ ਕਰਕੇ। ਡੀਸੀ ਲੱਗਣਾ ਅਸਾਂ ਨੇ ਕਿਹੜਾ ਪੜ੍ਹ ਕੇ, ਵੇਲੇ ਮੇਰੇ ਨਾਲ ਯਾਰਾਂ ਨੇ ਬੀਏ ਕਰਕੇ। ਡੀਸੀ ਲੱਗਣਾ ਅਸਾਂ ਨੇ ਕਿਹੜਾ ਪੜ੍ਹ ਕੇ, ਵੇਲੇ ਮੇਰੇ ਨਾਲ ਯਾਰਾਂ ਨੇ ਬੀਏ ਕਰਕੇ। ਵਕਤ ਲੰਘਾਉਣਾ ਬੱਲੀਏ। ਨੀ ਹੁੰਦੀ ਜੱਟਾਂ ਦੇ, ਹੁੰਦੀ ਜੱਟਾਂ ਦੇ। ਆਏ ਏਦਾਂ ਹੁੰਦੀ ਜੱਟਾਂ ਦੇ। ਐਂਦੀ ਕਿ ਨਹੀਂ ਢੱਲ?
ਇੱਕ ਮਿੰਟ ਰੁਕਿਓ, ਇੱਕ ਮਿੰਟ ਰੁਕਿਓ।
ਹਾਂ।
ਭੈਣਾਂ ਤੇ ਮੇਰੇ ਵੀਰ ਸਾਰੇ ਬੈਠੇ ਆ। ਤੁਹਾਡੇ ਵਿੱਚ ਜੱਟ ਵੀ ਬਹੁਤ ਆ, ਅੱਛਾ। ਕੰਬੋ ਵੀ ਬਹੁਤ ਆ।
ਅੱਛਾ, ਫੇਰ?
ਸਾਰੀਆਂ ਜਾਤਾਂ ਨੇ।
ਠੀਕ ਹੈ ਜੀ।
ਭਰਾ ਫੈਸਲਾ ਕਰੋ, ਇਹ ਕਿਹੜੇ ਪਾਸਿਓਂ ਜੱਟ ਲੱਗਦਾ ਤੁਹਾਨੂੰ?
ਕਿਉਂ? ਮੈਨੂੰ ਕੀ ਹੋਇਆ?
ਮੈਂ ਤਾਂ ਆਪਣੇ ਤੇ ਗੱਲ ਹੀ ਨਹੀਂ ਕੀਤੀ, ਮੈਂ ਤਾਂ ਆਡੀਅੰਸ ਨੂੰ ਪੁੱਛਿਆ। ਦੱਸੋ ਤੁਹਾਨੂੰ ਕਿਸੇ ਬੰਨੇ ਜੱਟ ਲੱਗਦਾ? ਭੈਣਾਂ ਮੇਰੀਆਂ ਹੱਥ ਕਰਕੇ ਉੱਪਰ ਖੜੇ ਕਰਕੇ ਤਾੜੀ ਮਾਰ ਕੇ ਦੱਸੋ ਮਾੜਾ ਜਿਹਾ, ਲੱਗਦਾ ਜੱਟ?
ਮੈਂ ਤੁਹਾਡਾ ਭਰਾ ਵਾਂ।
ਆ ਵੇਖ ਲਓ, ਕਿਸੇ ਨੇ ਤਾੜੀ ਨਹੀਂ ਮਾਰੀ।
ਏਦਾਂ ਹੀ।
ਆ ਵੀਰ ਮੇਰੇ ਦੱਸ ਦੇਣ, ਲੱਗਦਾ ਕਿਸੇ ਬੰਨੇ ਜੱਟ?
ਨਹੀਂ ਮੇਰੇ।
ਉਹ ਵੇਖ ਲਾ ਹੱਥ ਮਾਰਤਾ, ਕਹਿੰਦੇ ਨਹੀਂ ਓ ਲੱਗਦਾ ਜੱਟ।
ਮੇਰੀਆਂ ਸੱਜੀਆਂ ਬਾਹਾਂ ਤੁਸੀਂ ਨਾ।
ਮੂੰਹ ਦੇਖ ਜਿੱਦਾਂ ਸਾਈਕਲ ਦੀ ਕਾਠੀ ਲੱਗੀ ਹੁੰਦੀ ਆ।
ਵਾਹ ਜੀ ਵਾਹ। ਏਦਾਂ ਘਰੋ ਘਰੀ ਇਹੀ ਹਾਲ। ਸਿਆਣੇ ਕਹਿੰਦੇ ਗਲ ਪਿਆ ਢੋਲ ਵਜਾਉਣਾ ਪੈਂਦਾ।
ਇੱਕ ਮੋਟਾ ਇੱਕ ਪਤਲਾ ਲਾਉਣਾ ਪੈਂਦਾ।
ਅੱਛਾ।
ਹਾਂ ਜੀ।
ਗਲ ਪਿਆ ਢੋਲ ਵਜਾਉਣਾ ਪੈਂਦਾ, ਗਲ ਪਿਆ ਫਾਹ ਪੰਜਾਲੀ ਕਢਾਉਣੀ ਪੈਂਦੀ ਆ। ਪਰ ਬੰਦਾ ਜਿੱਡਾ ਮਰਜ਼ੀ ਹੋਵੇ, ਇਹ ਆਪਣਾ ਘਰ ਦਾ ਕੰਮ, ਰੋਟੀ ਪਾਣੀ ਆਪਣਾ ਚਲਾਉਂਦਾ ਈ ਵਿਚਾਰਾ, ਜਿੱਦਾਂ ਮਰਜ਼ੀ ਮਾੜਾ ਚੰਗਾ ਵਿਚਾਰਾ ਕਰਦਾ ਈ ਆ। ਇਹ ਤੇ ਨਹੀਂ ਗੱਲ ਹੈ ਕਿ ਵੀ ਜੇ ਜੱਟ, ਮੈਂ ਗੱਲ ਤੇ ਜੱਟ ਵਾਲੀ ਹੈ।
ਬਿਮਾਰੀ ਪੈਣਾ ਕਿਸੇ ਬੰਨੇ ਲੱਗਦਾ ਨਹੀਂ ਜੱਟ, ਸਾਰਿਆਂ ਨੇ ਜਵਾਬ ਦੇ ਦਿੱਤਾ ਤੇ।
ਅੱਛਾ, ਤੁਸੀਂ ਮੇਰੀਆਂ
ਜਿਹੜਾ ਕਹਿੰਦਾ ਸੀ ਨਾ, ਮੇਰੀਆਂ ਸੱਜੀਆਂ ਬਾਹਵਾਂ ਨੇ।
ਹਾਂ, ਮੇਰੀਆਂ ਸੱਜੀਆਂ ਬਾਹਵਾਂ।
ਉਹ ਸਾਰਿਆਂ ਨੇ ਜਵਾਬ ਦੇ ਦਿੱਤਾ, ਕਹਿੰਦੇ ਜੱਟ ਤਾਂ ਲੱਗਦਾ ਹੀ ਨਹੀਂ ਕਿਸੇ ਬੰਨੇ।
ਅੱਛਾ।
ਏਦਾਂ ਲੱਗਦਾ ਜਿੱਦਾਂ ਘੜੀ ਤੇ 11 ਵਜੇ ਹੁੰਦੇ ਆ।
ਅੱਛਾ, ਕੋਈ ਨਹੀਂ, ਬਾਅਦ ਸਹੀ ਕਦੇ ਮਿਲੂ ਕਦੇ। ਨਹੀਂ, ਹੁੰਦੀ ਜੱਟਾਂ ਦੇ ਪੁੱਤਾਂ ਦੀ ਇਹੋ ਨੌਕਰੀ, ਖੇਤਾਂ 'ਚ ਹਲ ਵਾਹੁਣਾ ਬੱਲੀਏ। ਹੁੰਦੀ ਜੱਟਾਂ ਦੇ, ਜੱਟਾਂ ਦੇ, ਹੁੰਦੀ ਜੱਟਾਂ ਦੇ, ਜੱਟਾਂ ਦੇ, ਜੱਟਾਂ ਦੇ, ਜੱਟਾਂ ਦੇ, ਹੁੰਦੀ ਜੱਟਾਂ ਦੇ, ਜੱਟਾਂ ਦੇ, ਜੱਟਾਂ ਦੇ ਪੁੱਤਾਂ ਦੀ ਇਹੋ ਨੌਕਰੀ, ਖੇਤਾਂ 'ਚ ਹਲ ਵਾਹੁਣਾ ਬੱਲੀਏ ਨੀ। ਆ ਵੀ ਗਾਣਾ।
ਤੇਰੇ ਪਿੰਡ ਦੀ ਨਰਸ ਅਖਵਾਵਾਂ ਗੀ। ਅੱਛਾ। ਇੱਕ ਪਿੰਡ ਦੇ ਰੋਗੀਆਂ ਨੂੰ ਲਾਵਾਂ ਗੀ।
ਠੀਕ ਹੈ।
ਤੇਰੇ ਪਿੰਡ ਦੀ ਨਰਸ ਅਖਵਾਵਾਂ ਗੀ।
ਅੱਛਾ।
ਇੱਕ ਪਿੰਡ ਦੇ ਰੋਗੀਆਂ ਨੂੰ ਲਾਵਾਂ ਗੀ।
ਫੇਰ?
ਭੱਤਾ 100 ਦਾ ਮੈਂ ਨਿੱਤ ਹੀ ਕਢਾਵਾਂ ਤੇ ਆ ਜੂਗਾ ਸਵਾਦ ਮਿੱਤਰਾ। ਲੱਗ ਜਾਣਾ ਮੈਂ।
ਇੱਥੇ, ਇੱਥੇ ਲੱਗ ਜਾ ਭਾਮ।
ਭਾਮ ਦੇ ਪਿੱਛੇ ਪਏ।
ਆਹੋ।
ਮੈਂ ਤਾਂ ਸੋਚਿਆ ਪਟਿਆਲਾ।
ਪਟਿਆਲੇ?
ਸ਼ੀਸ਼ਿਆਂ ਦਾ ਸ਼ਹਿਰ।
ਬਹੁਤ ਦੂਰ, ਬੜੀ ਗਲਤੀ, ਉੱਥੇ ਤਾਂ ਗਰਮੀ ਬੜੀ ਜੀ, ਮਰ ਜਾਏਗੀ ਜਾਂਦੀ।
ਜਿੱਦਾਂ ਤੂੰ ਮਰਨ ਡਿਆ, ਢਹਿ ਪੈਣਾ, ਇੱਥੇ ਮਰ, ਜਿੱਥੇ ਤੇਰੇ ਵੱਡੇ ਮਰੇ ਸੀ। ਹੋ ਲੱਗ ਜਾਣਾ ਮੈਂ।
ਅੱਛਾ।
ਲੱਗ ਜਾਣਾ ਮੈਂ, ਲੱਗ ਜਾਣਾ ਮੈਂ ਨਰਸ ਪਟਿਆਲੇ ਬਾਅਦ ਮਿੱਤਰਾ। ਲੱਗ ਜਾਣਾ ਮੈਂ ਨਰਸ ਪਟਿਆਲੇ ਵੇ ਪੇਪਰਾਂ ਤੋਂ ਬਾਅਦ ਮਿੱਤਰਾ।
ਜਦੋਂ ਲੱਗ ਗਈ, ਲੱਗ ਗਈ, ਜਦੋਂ ਲੱਗ ਗਈ, ਲੱਗ ਗਈ, ਜਦੋਂ ਲੱਗ ਗਈ, ਲੱਗ ਗਈ ਬਿੱਲੋ ਨਰਸ। ਜਦੋਂ ਲੱਗ ਗਈ ਨਰਸ ਪੰਗੇ ਪੈਣਗੇ, ਬਿਨਾਂ ਦੁੱਖ ਤੋਂ ਮਰੀਜ਼ ਤੁਰੇ ਰਹਿਣਗੇ। ਜਦੋਂ ਲੱਗ ਗਈ ਨਰਸ ਪੰਗੇ ਪੈਣਗੇ, ਬਿਨਾਂ ਦੁੱਖ ਤੋਂ ਮਰੀਜ਼ ਤੁਰੇ ਰਹਿਣਗੇ। ਨਾ ਦਵਾਈ ਦਾ ਬਹਾਨਾ ਚੁੱਕ ਲੈਣਗੇ, ਨਾ ਦਵਾਈ ਦਾ ਬਹਾਨਾ ਚੁੱਕ ਲੈਣਗੇ, ਪੈ ਜੂ ਪਛਤਾਉਣਾ ਬੱਲੀਏ। ਹੁੰਦੀ ਜੱਟਾਂ ਦੀ, ਹੁੰਦੀ ਜੱਟਾਂ ਦੇ ਪੁੱਤਾਂ ਦੀ ਇਹੋ ਨੌਕਰੀ, ਖੇਤਾਂ 'ਚ ਹਲ ਵਾਹੁਣਾ ਬੱਲੀਏ ਨੀ। ਹੁੰਦੀ ਜੱਟਾਂ ਦੇ, ਜੱਟਾਂ ਦੇ, ਹੁੰਦੀ ਜੱਟਾਂ ਦੇ, ਜੱਟਾਂ ਦੇ, ਹੁੰਦੀ ਜੱਟਾਂ ਦੇ, ਜੱਟਾਂ ਦੇ, ਜੱਟਾਂ ਦੇ ਪੁੱਤਾਂ ਦੀ ਇਹੋ ਨੌਕਰੀ, ਖੇਤਾਂ 'ਚ ਹਲ ਵਾਹੁਣਾ ਬੱਲੀਏ ਨੀ। ਓਏ।
ਵੇ ਤੂੰ ਕਿਹੜੀਆਂ ਗੱਲਾਂ ਦੇ ਪਿੱਛੇ ਪੈ ਗਿਆ?
ਅੱਛਾ।
ਗੱਲ ਹੱਸ ਕੇ ਜ਼ਬਾਨ ਨਾਲ ਕਹਿ ਗਿਆ।
ਓ ਨਹੀਂ, ਮੈਂ ਨਹੀਂ ਕਹਿੰਦਾ ਕੋਈ।
ਵੇ ਤੂੰ ਕਿਹੜੀਆਂ ਗੱਲਾਂ ਦੇ ਪਿੱਛੇ ਪੈ ਗਿਆ?
ਅੱਛਾ।
ਗੱਲ ਹੱਸ ਕੇ ਜ਼ਬਾਨ ਵਿੱਚੋਂ ਕਹਿ ਗਿਆ।
ਫੇਰ?
ਪੰਗਾ ਹਾਣ ਦੀ ਕੁੜੀ ਨਾਲ ਜਦੋਂ ਲੈ ਲਿਆ, ਕਰਾ ਦੂੰ ਨਾ ਨੀ ਯਾਦ ਮਿੱਤਰਾ।
ਕੋਈ ਗੱਲ ਨਹੀਂ, ਵੇਖੀ ਜਾਊ, ਵੇਖੀ ਜਾਊ, ਗੱਲ ਨਹੀਂ, ਮੇਰੇ ਭਰਾ ਮੇਰੇ ਹੈਗੇ ਆ।
ਲੱਗ ਜਾਣਾ ਮੈਂ।
ਅੱਛਾ।
ਲੱਗ ਜਾਣਾ ਮੈਂ।
ਅੱਛਾ।
ਲੱਗ ਜਾਣਾ ਮੈਂ ਨਰਸ ਪਟਿਆਲੇ ਵੇ ਪੇਪਰਾਂ ਤੋਂ ਬਾਅਦ ਮਿੱਤਰਾ। ਲੱਗ ਜਾਣਾ ਮੈਂ ਨਰਸ ਪਟਿਆਲੇ ਵੇ ਪੇਪਰਾਂ ਤੋਂ ਬਾਅਦ ਮਿੱਤਰਾ।
ਬਿੱਲੋ ਚੰਗੀ ਜਿਹੀ ਨੌਕਰੀ ਤੂੰ ਭਾਲ ਨੀ, ਹੁੰਦੀ ਨਰਸਾਂ ਦੀ ਨਿੱਤ ਹੜਤਾਲ ਨੀ। ਬਿੱਲੋ ਚੰਗੀ ਜਿਹੀ, ਚੰਗੀ ਜਿਹੀ, ਬਿੱਲੋ ਚੰਗੀ ਜਿਹੀ, ਚੰਗੀ ਜਿਹੀ, ਬਿੱਲੋ ਚੰਗੀ ਜਿਹੀ, ਚੰਗੀ ਜਿਹੀ, ਬਿੱਲੋ ਚੰਗੀ ਜਿਹੀ, ਚੰਗੀ ਜਿਹੀ ਨੌਕਰੀ ਤੂੰ ਭਾਲ ਨੀ, ਹੁੰਦੀ ਨਰਸਾਂ ਦੀ ਨਿੱਤ ਹੜਤਾਲ ਨੀ। ਹੁੰਦਾ ਰੋਗੀਆਂ ਦਾ ਬੜਾ ਮੰਦਾ ਹਾਲ ਨੀ, ਸੱਚ ਆਖਦਾ ਏ ਤਾਰਾ ਤੈਨੂੰ ਯਾਰ ਨੀ, ਪਾਪ ਕਿਉਂ ਕਮਾਉਣਾ ਬੱਲੀਏ। ਨੀ ਹੁੰਦੀ ਜੱਟਾਂ ਦੇ। ਮੈਂ ਕਿਹਾ ਸਰਪੰਚ ਸਾਹਿਬ ਨੇ ਅੱਜ 500 ਰੁਪਈਆ ਸਾਨੂੰ ਮਿਲ ਜਾਣਾ ਤੇ ਘਿਓ ਦਾ ਟੀਨ ਲਿਆਵਾਂਗੇ, ਤੇ ਜਿਹੜੀ ਮੈਨੂੰ ਵਾਰ-ਵਾਰ ਕਹਿੰਦੀ ਆ ਨਾ, ਘਿਓ ਖਾ ਕੇ ਅਗਲੀ ਨੇ ਭਲਵਾਨ ਬਣ ਕੇ ਆਉਣਾ।
ਜਿੰਨਾ ਮਰਜ਼ੀ ਖਾ ਲਾ ਤੂੰ, ਤਾਂ ਵੀ ਨਹੀਂ ਹੋਣਾ।
ਸਰਪੰਚ ਸਾਹਿਬ ਪਤਾ ਨਹੀਂ ਮੈਂ ਦੇਖਣੀ ਟੇਬਲ ਕਿੱਥੇ ਚਲ ਗਈ ਹੈਂ? ਨਹੀਂ ਹੁੰਦੀ ਜੱਟਾਂ ਦੇ ਪੁੱਤਾਂ ਦੀ ਇਹੋ ਨੌਕਰੀ, ਖੇਤਾਂ 'ਚ ਹਲ ਵਾਹੁਣਾ ਬੱਲੀਏ। ਹੁੰਦੀ ਜੱਟਾਂ ਦੇ, ਜੱਟਾਂ ਦੇ, ਹੁੰਦੀ ਜੱਟਾਂ ਦੇ, ਜੱਟਾਂ ਦੇ, ਜੱਟਾਂ ਦੇ, ਜੱਟਾਂ ਦੇ, ਹੁੰਦੀ ਜੱਟਾਂ ਦੇ, ਜੱਟਾਂ ਦੇ, ਜੱਟਾਂ ਦੇ ਪੁੱਤਾਂ ਦੀ ਇਹੋ ਨੌਕਰੀ, ਖੇਤਾਂ 'ਚ ਹਲ ਵਾਹੁਣਾ ਬੱਲੀਏ ਨੀ।
ਵੇ ਤੂੰ ਕਿਹੜੀਆਂ ਗੱਲਾਂ ਦੇ ਪਿੱਛੇ ਪੈ ਗਿਆ?
ਅੱਛਾ।
ਗੱਲ ਹੱਸ ਕੇ ਜ਼ਬਾਨ ਨਾਲ ਕਹਿ ਗਿਆ।
ਓ ਜੀ ਵੀਰੇ ਹੋ।
ਵੇ ਤੂੰ ਕਿਹੜੀਆਂ ਗੱਲਾਂ ਦੇ ਪਿੱਛੇ ਪੈ ਗਿਆ?
ਅੱਛਾ।
ਗੱਲ ਹੱਸ ਕੇ ਜ਼ਬਾਨ ਵਿੱਚੋਂ ਕਹਿ ਗਿਆ।
ਮੈਂ ਤੇ ਕੋਈ ਨਹੀਂ ਪਿਆ।
ਹਾਣ ਦੀ ਕੁੜੀ ਨਾਲ ਜਦੋਂ ਲੈ ਲਿਆ ਕਰਾਂਦੀ ਜਾਣੀ ਯਾਦ ਮਿੱਤਰਾ।
ਹਰ ਵਾਰੀ ਸਰਪੰਚ ਸਾਹਿਬ, ਕਰਾ ਦੂੰ ਨਾਨੀ ਯਾਦ ਮਿੱਤਰਾ, ਕਰਾ ਦੂੰ ਨਾਨੀ ਯਾਦ ਮਿੱਤਰਾ। ਜੇ ਕਿਤੇ ਮੇਰੇ ਭਰਾ ਨੇ ਮੈਨੂੰ ਘਿਓ ਲੈ ਤਾ ਨਾ, ਅਗਲੀ ਵਾਰ ਨੂੰ ਵੇਖੀਂ ਮੈਂ ਤਾਂ ਨ੍ਹੇਰੀਆਂ ਲਿਆਉਣਾ। ਤੇ ਮੇਰੇ ਭਾਜੀ ਮੇਰੇ ਸਾਹਮਣੇ ਬੈਠੇ ਈ ਓ, ਤੇ ਐਤਕਾਂ ਵੇਖ ਤੂੰ ਸਰਪੰਚੀ ਦਾ ਨਾ
ਦੇਖੀ ਚੱਲ ਤੈਨੂੰ ਤੁੰਨਦੀ ਕਿੱਦਾਂ। ਇਹ ਸੁੱਕਾ ਜਿਹਾ ਸਰੀਰ ਨਾ ਜਾਣੀਂ।
ਸਰਪੰਚ ਸਾਹਿਬ, ਮੈਂ ਕੀ ਕਰਾਂ, ਮੇਰਾ ਵੱਡਾ ਭਰਾ ਬੈਠਾ, ਮੈਨੂੰ ਘਿਓ ਲਾ ਕੇ ਦੇਣਾ ਜੇ ਐਤਕਾਂ। ਆਹੋ।
ਘਰ ਦਾ ਬਣਿਆ।
ਆਹੋ, ਇੱਧਰ ਬੈਠਾ, ਉਹ ਬੈਠੇ ਮੇਰੇ ਭਾਜੀ ਦੱਸ। ਤਾਂਹ ਮੂੰਹ ਨਹੀਂ ਕਰਨਾ ਅੱਜ। ਅੱਜ ਮੈਂ ਕੀ ਨਾ ਭਾਜੀ,
ਅੱਜ ਵੱਡੇ ਭਰਾ ਦੀ ਬੇਇੱਜ਼ਤੀ ਹੁੰਦੀ ਐ, ਤਾਂ ਨਹੀਂ ਮੂੰਹ ਕਰਨਾ।
ਇਹ ਕਿੱਦਾਂ ਦੀ ਗੱਲ ਏ, ਤਾਂ ਨਹੀਂ ਮੂੰਹ ਕਰਦਾ? 500 ਰੁਪਏ ਬਦਲੇ ਭਾਜੀ ਤੇ ਮੇਰੇ ਤੋਂ ਵਾਰ ਵਾਰ ਸਾਰਾ, ਮੈਂ ਕਹਿੰਦਾ ਲੱਖ ਸੁੱਟ ਦੇ, ਤੂੰ 500 ਦੀ ਢੀਂਗ।
ਨਹੀਂ ਯਾਰ, ਆਰਾਮ ਨਾਲ, ਤੇਰੇ ਤੋਂ 10 ਰੁਪਏ ਨਹੀਂ ਹਜੇ ਤੱਕ ਵਾਰੇ।
ਅੱਛਾ, ਮਿਲੇ ਨਹੀਂ। ਇਹ ਗੱਲਾਂ ਛੱਡ, ਨਹੀਂ ਹੁੰਦੀ।
ਸੋਨੂ ਸਿੰਘ ਜੀ, ਉਹ ਤੁਹਾਨੂੰ ਤਾਂ ਨਹੀਂ ਪੈਸੇ ਦੇ ਰਹੇ, ਉਹਨਾਂ ਨੂੰ ਪਤਾ ਘੀ ਖਾ ਕੇ ਅੱਜ ਕੱਲ੍ਹ ਬੀਪੀ ਵੱਧ ਜਾਂਦਾ ਐ।
ਹਾਏ, ਏਦਾਂ ਵਾ? ਨਹੀਂ, ਮੇਰਾ ਨਹੀਂ ਬੀਪੀ ਵੱਧਦਾ, ਮੇਰਾ ਖੂਨ ਦਾ ਰਿਜ਼ਰਵ ਲੱਗਾ, ਮੈਂ ਹਵਾ ਲੈ ਜਾਨਾ ਵੇਲੇ ਕੁ ਵੇਲੇ, ਹਵਾ ਕੱਢ ਲੈਂਦੇ ਆ। ਸਰਪੰਚ ਹੋਇਆ ਤੇ ਆਓ ਬਾਪੂ ਜੀ ਆ ਗਏ, ਆਵੇ ਪਾਪਾ ਜੀ ਆ ਗਏ ਭਾਵੇਂ। ਅੱਛਾ, ਅੱਲਾ ਤੇਰਾ ਭਲਾ ਜੇ, ਮੈਂ ਫੇਰ ਹੋ ਗਈ ਦੁਬਾਰਾ। ਭਾਜੀ, ਸਰਪੰਚ ਸਾਹਿਬ, ਰੱਖਣੀ ਭਰਾ ਦੀ ਤੇ ਕੋਈ ਗੱਲ ਨਹੀਂ ਕਿ ਵੇਖੀ ਜਾਊ। ਆਹੋ ਸਰਪੰਚ ਸਾਹਿਬ, ਮੈਨੂੰ ਪਤਾ ਵਾ, ਤੂੰ ਸਰਪੰਚੀ ਦਾ ਨਾ ਮਾਹੀਆ ਖੜ੍ਹਾ ਕਰ ਵੇ, ਫੇਰ ਕੀ ਹੋ ਗਿਆ ਭਾਜੀ? ਮੈਂ ਤੁਹਾਡਾ ਛੋਟਾ ਵੀਰ ਆ, ਮੇਰੀ ਇੱਜ਼ਤ ਬਚਾਉਣੀ ਜੇ। ਆ ਗੱਲਾਂ ਕਰਨ ਡਈ ਵੇਖ ਲਓ, ਹੁਣ ਤੇ ਮੇਰੀ ਬੇਇੱਜ਼ਤੀ ਹੋਣੀ ਡਈ ਆ। ਕੁਛ ਨਹੀਂ ਹੁੰਦਾ, ਕੱਢੋ ਦਿਲ ਥੋੜ੍ਹਾ ਜਿਹਾ, ਮਾਰੋ ਤਾੜੀਆਂ ਸਰਪੰਚ ਸਾਹਿਬ ਤੇ। ਪਰਮਾਤਮਾ ਸਰਪੰਚ ਉਹਦਾ ਸਾਰੀ ਦੁਨੀਆ ਨੂੰ ਦਵੇ। ਖਿੱਚ ਕੇ ਤਾੜੀ ਮਾਰਨੀ ਤੁਸੀਂ, ਪੈਣ ਤੇ ਤਾੜੀ ਮਾਰਨੀ ਖਿੱਚ ਕੇ। ਸਰਪੰਚ ਸਾਹਿਬ ਇਕੱਲੇ ਬੜੇ ਆ। ਆਉਣ ਦੀ ਏ, ਬੋਲ ਦਵਾਂ ਜੀ? ਭਾਜੀ ਬੋਲਦਾ। ਤੇ ਹੁੰਦੀ ਜੱਟਾਂ ਦੇ ਪੁੱਤਾਂ ਦੀ ਇਹੋ ਨੌਕਰੀ, ਖੇਤਾਂ 'ਚ ਹਲ ਵਾਹੁਣਾ ਬੱਲੀਏ ਨੀ। ਹੁੰਦੀ ਜੱਟਾਂ ਦੇ, ਜੱਟਾਂ ਦੇ, ਹੁੰਦੀ ਜੱਟਾਂ ਦੇ, ਜੱਟਾਂ ਦੇ, ਜੱਟਾਂ ਦੇ ਪੁੱਤਾਂ ਦੀ ਇਹੋ ਨੌਕਰੀ, ਖੇਤਾਂ 'ਚ ਹਲ ਵਾਹੁਣਾ ਬੱਲੀਏ ਨੀ।
ਲੱਗ ਜਾਣਾ ਮੈਂ ਨਰਸ ਪਟਿਆਲੇ ਵੇ ਪੇਪਰਾਂ ਤੋਂ ਬਾਅਦ ਮਿੱਤਰਾ।
ਹੁੰਦੀ ਜੱਟਾਂ ਦੇ ਪੁੱਤਾਂ ਦੀ ਇਹੋ ਨੌਕਰੀ, ਖੇਤਾਂ 'ਚ ਹਲ ਵਾਹੁਣਾ ਬੱਲੀਏ ਨੀ।
ਲੱਗ ਜਾਣਾ ਮੈਂ ਨਰਸ ਪਟਿਆਲੇ ਵੇ ਪੇਪਰਾਂ ਤੋਂ ਬਾਅਦ ਮਿੱਤਰਾ। ਲੱਗ ਜਾਣਾ ਮੈਂ ਨਰਸ ਪਟਿਆਲੇ ਵੇ ਪੇਪਰਾਂ ਤੋਂ ਬਾਅਦ ਮਿੱਤਰਾ।
ਹੁੰਦੀ ਜੱਟਾਂ ਦੇ ਪੁੱਤਾਂ ਦੀ ਇਹੋ ਨੌਕਰੀ, ਖੇਤਾਂ 'ਚ ਹਲ ਵਾਹੁਣਾ ਬੱਲੀਏ ਨੀ।